ਲੱਖ ਪੀਰਾ ਤੇਰੀਆਂ ਮੰਨੀਆਂ, ਅੱਜ ਮੰਨ ਲੈ ਮੇਰੀ। ਲੱਖ ਪੀਰਾ ਤੇਰੀਆਂ ਮੰਨੀਆਂ, ਅੱਜ ਮੰਨ ਲੈ ਮੇਰੀ। ਜੈ ਪੀਰਾਂ ਦੀ, ਮਲੇਰਕੋਟਲੇ ਬਾਬੇ ਦੀ ਜੈ ਪੀਰਾਂ ਦੀ। ਲੈ ਹੁਣ ਕਿਹੜੀ ਸੰਗਤ ਆਊਗੀ, ਹੁਣ ਕਿਹੜੀ ਸੰਗਤ ਆਊਗੀ, ਆਪਾਂ ਵਧਾ ਦਾਨੇ ਆ ਗੱਦੀ। ਚੱਲ ਪੀਰਾ, ਚੱਲ ਚਾਹ ਪੀ ਲਈਏ।
ਲੈ ਮੈਨੂੰ ਤਾਂ ਆਹੀ ਘਰ ਦੱਸਿਆ ਸੀਗਾ ਬਾਬੇ ਦਾ, ਆਖੇ ਬਾਹਲੀ ਵਧੀਆ ਪੁੱਛ ਦਿੰਦਾਗਾ। ਹੈ ਐ ਨਹੀਂ ਪਤਾ ਹੁਣ ਵੀ ਲੇਟ ਤਾਂ ਨਹੀਂ ਹੋ ਗਈ, ਗਾਹਾਂ ਬੱਸ ਵੀ ਨਹੀਂ ਮਿਲਦੀ ਹੁੰਦੀ ਸੀ, ਪਤਾ ਨਹੀਂ ਘਰੇ ਆ ਕਿ ਘਰੇ ਨਾ। ਐਂ ਤਾਂ ਲੱਗਦਾ ਹਨਾ ਵੀ ਇਕੱਠ ਜਾ ਬਾਹਲਾ ਹੀ ਹੋਊਗਾ। ਚੱਲ, ਕੀ ਕਰਾਂ, ਬੋਲ ਮਾਰਾਂ ਕਿ ਆਈਂ ਵਗ ਜਾ। ਹੇ ਪ੍ਰਮਾਤਮਾ, ਅੱਜ ਬਾਬੇ ਦੇ ਘਰੇ ਆਈ ਆਂ, ਬਸ ਮੇਰੀ ਲਾਜ ਰੱਖ ਲਈ। ਬਹੁਤ ਪੀਰਾਂ ਦਰਗਾਹਾਂ ਦੇ ਜਾ ਕੇ ਮੱਥੇ ਟੇਕ ਤੇ ਮੇਰੀ ਪੁੱਛ ਨੀ ਪੂਰ ਨਿਕਲਦੀ ਹੈਗੀ, ਨਾ ਹੀ ਮੇਰੀ ਪੂਰ ਚੜ੍ਹਦੀ ਹੈਗੀ ਪੁੱਛ। ਬਸ ਮੈਨੂੰ ਤਾਂ ਇੱਕ ਪੁੱਤ ਦੀ ਦਾਤ ਬਖਸ਼ ਦੀ ਇਸ ਘਰ ਚੋਂ। ਮੈਂ ਤਾਂ ਇਸ ਬਾਬੇ ਦੇ ਤੇ ਇਸ ਘਰ ਦੇ ਕਦੇ ਵੀ ਗੁਣੀ ਨਹੀਂ ਭੁੱਲੂੰਗੀ, ਤੇ ਜਿਹਨੇ ਦੱਸ ਪਾਈ ਆ ਉਹਦੇ ਜਿਵੇਂ ਵੀ ਬਾਬਾ ਕਹੂ ਮੈਂ ਤਾਂ ਉਵੇਂ ਹੀ ਤਿਆਰ ਹੈਗੀ। ਬਸ ਮੈਨੂੰ ਰੱਬ ਅੱਗੇ ਇੱਕੋ ਹੀ ਪ੍ਰਮਾਤਮਾ ਮੈਨੂੰ ਤਾਂ ਬਸ ਪੁੱਤ ਦੀ ਦਾਤ ਦੇ ਦੀ, ਬਸ ਮੈਂ ਕੁੱਖੋਂ ਫੁੱਟ ਜਾਂ ਚਾਹੇ ਧੀ ਹੋ ਜੇ। ਚੱਲ ਜਾਨੀ ਹੈਗੀ, ਡਰ ਵੀ ਲੱਗਦਾ ਗਾ ਮੈਨੂੰ ਤਾਂ, ਕਦੇ ਆਈ ਨਹੀਂ, ਆਈ ਵੀ ਚੋਰੀਆਂ ਆ ਮੈਂ, ਨਾ ਮੇਰੀ ਸੱਸ ਨੂੰ ਦੱਸਿਆ ਨਾ ਮੇਰੇ ਘਰ ਵਾਲੇ ਨੂੰ ਦੱਸਿਆ, ਉਹ ਤਾਂ ਇਹੋ ਜਿਹੀ ਚੀਜ਼ਾਂ 'ਚ ਵਿਸ਼ਵਾਸ ਹੀ ਨਹੀਂ ਕਰਦੇ। ਮੈਂ ਤਾਂ ਚੋਰੀਆਂ ਕਣ ਚਹਾ ਕੇ ਲੈ ਕੇ ਆ ਗਈ। ਚੱਲ ਦੇਖਦੀ ਆ ਕੀ ਕਹਿੰਦਾ ਗਾ ਬਾਬਾ। ਬਾਬਾ ਜੀ।
ਉਹ ਆ ਜਾਓ ਬੱਚਾ, ਗਾਹਾਂ ਹੀ ਆ ਜਾਓ, ਕਿਹੜਾ ਵੀ ਲਿਆ
ਹੈਗਾ ਘਰੀ ਆ। ਚੱਲ
ਆ ਜਾਓ, ਆ ਜਾਓ।
ਬਾਬਾ ਜੀ ਕਿੱਥੇ ਆ?
ਆ ਜਾਓ ਭਾਈ, ਆ ਜਾਓ, ਆ ਜਾਓ।
ਅੱਛਾ।
ਹਾਂ ਬੱਚਾ, ਰਾਜੀ ਖੁਸ਼ੀ ਰਹੋ, ਬੈਠੋ।
ਧੰਨਵਾਦ। ਮੱਥਾ ਟੇਕਦਾ ਬਾਬਾ, ਮੈਂ ਤਾਂ ਨਾ ਬਾਹਲੀ ਔਖੀ ਆ, ਮੈਂ ਤਾਂ ਕਣ ਚਹਾ ਕੇ ਲੈ ਕੇ ਆਈ ਆ।
ਉਹ ਕੋਈ ਨਹੀਂ ਬੱਚਾ, ਸੌਖੀ ਕਰ ਦਾਂਗੇ, ਕਾਹਨੂੰ ਘਬਰਾਉਣੇ ਹੋ? ਇੱਥੇ ਤਾਂ ਜਿਹੜੇ ਆਇਆ ਨਾ ਖਾਲੀ ਮੁੜ ਕੇ ਨਹੀਂ ਜਾਂਦਾ ਬਾਬੇ ਤੋਂ। ਨੀਵੀਂ ਹੋ ਕੇ ਮੱਥਾ ਟੇਕਦੇ ਬਾਬੇ ਨੂੰ, ਜੋ ਵੀ ਸਰਦਾ ਹੈਗੀ ਸੱਚੇ ਮਨ ਨਾਲ ਕਹਿ ਦੇ। ਬੋਲ ਬੱਚਾ, ਕੀ ਦੁੱਖ ਹੈ? ਉਹ ਤਾਂ ਮੈਂ ਗੱਦੀ ਵਧਾਤੀ।
ਬਾਬਾ ਜੀ ਮੈਂ ਨਾ ਬੱਸ ਲੰਘ ਗਈ ਸੀ, ਬਾਹਲੀ ਦੂਰੋਂ ਆਈ ਆਂਗੀ। ਇੱਕ ਨਾ ਮੈਂ ਆਈ ਵੀ ਚੋਰੀਆਂ, ਨਾ ਤਾਂ ਮੈਂ ਉਹਦੇ ਘਰ ਵਾਲੇ ਨੂੰ ਦੱਸ ਕੇ ਆਈ ਆ, ਨਾ ਮੇਰੀ ਸੱਸ ਨੂੰ ਦੱਸ ਕੇ ਆਈ ਆ, ਉਹ ਨਹੀਂ ਕਰਦੇ ਹੈਗੇ ਯਕੀਨ।
ਠੀਕ ਹੈ।
ਬਾਬਾ ਜੀ ਮੈਂ ਤਾਂ ਨਾ ਬਾਹਲੀ ਔਖੀ ਆਂਗੀ, ਨਾ ਤਾਂ ਮੇਰਾ
ਔਖਾ ਕੀ ਹੈ ਸਹੁਰੀਏ, ਦੁਨੀਆ ਤੇ ਸਾਰੇ ਸੰਸਾਰ 'ਚ ਸੁਖੀ ਬਸੇਂਗੀ। ਬਾਬੇ ਨੂੰ ਦੱਸ,
ਬਾਬਾ ਜੀ, ਤੁਸੀਂ ਸਭ ਜਾਣੇ ਜਾਣੋ।
ਅੰਤਰਜਾਮੀ ਆ ਸੋਹਣੀਏ।
ਜੇ ਹੁਣ ਤੁਹਾਨੂੰ ਮੈਂ ਦੱਸਣ ਲੱਗ ਗਈ, ਫਿਰ ਤੁਹਾਡਾ ਬਾਬਾ ਬਣਨ ਦਾ ਹਾਂ, ਤੁਸੀਂ ਜਾਣੀ ਜਾਣੋ।
ਕੀ ਫਾਇਦਾ?
ਹੁਣ ਤੁਸੀਂ ਬੁੱਝ ਹੀ ਲਵੋਗੇ ਵੀ ਕਾਹਦੇ ਵਾਸਤੇ ਆਈ ਆ ਤੁਹਾਡੇ ਦਰ ਤੇ।
ਹਾਂ ਬੱਚਾ, ਦੱਸ ਦੁੱਖ, ਦੱਸ ਦੁੱਖ, ਖੁੱਲ ਕੇ ਦੱਸ।
ਦੁੱਖ ਤਾਂ ਬਾਬਾ ਜੀ ਹੁਣ ਤੁਸੀਂ ਮੇਰੀ ਕਿਤੇ ਵੀ ਪੁੱਛ ਨਹੀਂ ਨਿਕਲਦੀ ਹੈਗੀ, ਜਿੱਥੇ ਵੀ ਜਾਨੀ ਆ।
ਅੱਛਾ,
ਤੁਸੀਂ ਮੇਰੀ ਪੁੱਛ ਕੱਢੋ ਵੀ ਨਿਕਲਦੀ ਆ ਜਾਂ ਨਾ।
ਉਹ ਕੋਈ ਨਹੀਂ ਬੱਚਾ, ਡੁਬਕੀ ਦਾਸ ਬਾਬਾ ਪੁੱਛ ਕੱਢੂ ਤੇਰੀ। ਡੁਬਕੀ ਦਾਸ ਕਿੱਥੇ ਆ ਬਾਬਾ, ਬੋਲ।
ਬਾਬਾ ਤੂੰ ਤਾਂ ਕੰਨਾਂ ਦੇ ਕੀੜੇ ਕੱਢਦਾ।
ਓਏ ਨਹੀਂ ਸੋਹਣੀਏ, ਇਹ ਤਾਂ ਸਾਨੂੰ ਕਰਨਾ ਪੈਂਦਾ, ਬਾਬਾ ਫੇਰ ਹੀ ਦਿਆਲ ਹੁੰਦਾ ਸਾਡੇ ਤੇ।
ਅੱਛਾ
ਹਾਂ, ਹੁਣ ਦੱਸ ਤੂੰ ਦੁੱਖ, ਕੀ ਦੁੱਖ ਹੈ ਤੈਨੂੰ ਅੰਦਰੋਂ, ਫਿਰ ਬਾਬੇ ਲਾਉਣਗੇ ਆਪਦਾ ਰੱਬ।
ਬਾਬਾ ਜੀ, ਮੈਂ ਤਾਂ ਉਹ ਪਰਮਾਤਮਾ ਅੱਗੋਂ ਤੁਹਾਡੇ ਅੱਗੋਂ ਇੱਕੋ ਹੀ ਅਰਦਾਸ ਕਰਦੀ ਆ, ਮੈਨੂੰ ਮੇਰੀ ਝੋਲੀ 'ਚ ਬਸ ਮੇਰੇ ਪੁੱਤ ਦੀ ਦਾਤ ਪਾ ਦੇ, ਮੈਂ ਕੁੱਖੋਂ ਫੁੱਟ ਜਾ, ਮੇਰੇ ਬੱਚਾ ਹੋ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ। ਮੈਨੂੰ ਦੱਸ ਪਾਈ ਆ, ਕਹਿੰਦੇ ਉਹ ਬਾਬਾ ਫਲ ਪਾਉਂਦਾਗਾ, ਮੈਂ ਤਾਂ ਤੁਹਾਡੇ ਕੋਲ ਆਪਦੀ ਝੋਲੀ 'ਚ ਫਲ ਪਵਾਉਣ ਆਈ ਆਂ।
ਠੀਕ ਹੈ ਬੱਚਾ, ਠੀਕ ਹੈ। ਲੈ ਫਿਰ ਹੁਣ ਤੇਰਾ ਕਰਦੇ ਆਂ ਆਪਾਂ ਕੋਈ ਹੱਲ, ਤੂੰ ਬੱਤੀ ਲਾ ਲਈਏ ਬਾਬੇ ਦੀ। ਚੱਲ ਬਾਬਾ ਪਹੁੰਚ।
ਬਾਬਾ ਦੇਖ, ਜਿਹੜੀ ਤੁਹਾਡੀ ਦਕਸ਼ਨਾ ਬਣੂਗੀ ਮੈਂ ਨਾ ਸਾਰੀ ਦਊਂਗੀ, ਜਿੰਨੇ ਕਹੋਗੇ ਉਨੀ ਦੇ ਦੂੰ ਜਿਹੜੇ।
ਕੋਈ ਨਹੀਂ ਬੱਚਾ, ਕੋਈ ਨਹੀਂ, ਤੈਨੂੰ ਫਲ ਪਾ ਕੇ ਤੋਰਨਗੇ ਸੰਤ ਬਾਬੇ,
ਬਾਬਾ ਜੀ ਮੈਂ ਤਾਂ ਧੰਨ ਹੋ ਜਾ, ਮੈਂ ਤਾਂ ਤੁਹਾਨੂੰ ਸਾਰੀ ਉਮਰ ਤੁਹਾਡੇ ਪੈਰ ਧੋ ਧੋ ਪੀਵਾਂ, ਤੁਹਾਨੂੰ ਪੂਜਾਂ, ਤੁਹਾਡੀ ਫੋਟੋ ਬਣਾ ਕੇ ਮੈਂ ਤਾਂ ਆਪਦੇ ਕਮਰੇ 'ਚ ਲਾਵਾਂ, ਬੱਚੇ ਦੀ ਫੋਟੋ ਮਗਰੋਂ ਲਾਉਂ,
ਫੇਰ ਹੀ ਮੰਨੇਗੀ ਬਾਬਿਆਂ ਨੂੰ, ਥੋੜੀ ਮੰਨਦੀ ਐ।
ਪਹਿਲਾਂ ਤੁਹਾਡੀ ਫੋਟੋ ਲਾਉਂ ਬਾਬਾ।
ਸਾਡੀ ਲੱਗੂਗੀ ਜਦੋਂ ਫਲ ਅਸੀਂ ਪਾਵਾਂਗੇ।
ਬਾਬਾ ਜੀ ਬਸ ਬਸ ਤੁਸੀਂ ਪੁੱਛ ਕੱਢ ਦੋ ਮੇਰੀ ਵੀ ਤਕਲੀਫ ਕੀ ਆ ਗਈ ਮੈਨੂੰ, ਵਿਆਹੀ ਨੂੰ 10 ਸਾਲ ਹੋ ਗਏ ਬਾਬਾ।
ਘਰ ਵਾਲਾ ਤਾਂ ਨਹੀਂ ਦੁਖੀ ਕਰਦਾ?
ਬਾਬਾ ਜੀ ਥੋਤੋਂ ਕੀ ਲੁਕਿਆ?
ਉਹ ਵੀ ਦੁਖੀ ਕਰਦਾ ਤੈਨੂੰ।
ਬਾਬਾ ਜੀ ਹੁਣ ਦੁਖੀ ਤਾਂ ਫਿਰ ਆਪੇ ਕਰੂਗਾ ਜਦੋਂ।
ਇੱਕ ਤੁਹਾਡੇ ਪੁਰਾਣੀ ਕੋਈ ਕਚੀਲ ਮਰੀ ਹੈ, ਕਚੀਲ
ਨਾ ਬਾਬਾ ਜੀ ਸਾਡੇ
ਆਸ ਗੁਆਂਢ ਦੀ ਕੋਈ ਚਾਚੀ ਤਾਈ ਹੋਊਗੀ।
ਚਾਚੀ ਤਾਈ ਹਾਂ ਹੈਗੀ ਆ ਬਾਬਾ, ਉਹ ਮੇਰੀ ਸੱਸ ਦੀ ਤਾਈ ਹੈਗਾ।
ਬਸ ਬਸ ਬਸ, ਉਹ ਉਸੇ ਨੇ ਤੈਨੂੰ ਸਾਰਾ ਜਾਲ ਚ ਫਸਾ ਰੱਖਿਆਗਾ।
ਹਾਂ
ਮੈਂ ਤਾਂ ਤੇਰੇ ਘਰ ਵਾਲੇ ਦਾ ਆਇਆ ਮੂੰਹ, ਤੇਰੇ ਨਾਲ ਬਣਦੀ ਨਹੀਂ ਉਹਦੀ, ਹਰ ਟਾਈਮ ਗਾਲਾਂ ਦਿੰਦਾ ਰਹਿੰਦਾ।
ਹਾਂ ਬਾਬਾ, ਗਾਲਾਂ ਬਹੁਤ ਦਿੰਦਾ ਉਹ ਮੈਨੂੰ।
ਕਿਉਂ ਮੰਨ ਗਈ ਬਾਬਿਆਂ ਨੂੰ? ਬਾਬੇ ਤਾਂ ਤੇਰੇ ਘਰੇ ਨਹੀਂ ਗਏ।
ਹਾਂ ਗਾਲਾਂ ਤਾਂ ਬਾਬਾ ਵਾਲੀਆਂ ਦਿੰਦਾ ਉਹ, ਬਸ ਸੁਣੀਆਂ ਨੀ ਜਾਂਦੀਆਂ। ਇੱਕ ਬਸ ਮੈਂ ਤਾਂ ਮਾਂ ਬਾਪ ਦੀ ਲਾਜ ਦੇ ਮਾਰੀ, ਇੱਕ ਮੈਂ ਘਰੋਂ ਗਰੀਬ ਆ, ਤਾਂ ਕਰਕੇ ਫਸੀ ਬੈਠੀ ਆ ਮੈਂ ਇੱਥੇ।
ਕੋਈ ਸੋਹਣੀਏ, ਸਾਰਾ ਸੰਸਾਰ ਹੀ ਗਰੀਬਾਂ ਦਾ ਤੁਰਿਆ ਫਿਰਦਾ ਹੈ। ਕੋਈ ਦੁਖੀ ਕਾਹ ਤੋਂ ਹੈ, ਕੋਈ ਕਸੇ ਤੋਂ, ਕੋਈ ਲਾਦ ਤੋਂ ਹੈ, ਫੇਰ ਹੀ ਬਾਬਿਆਂ ਕੋਲੇ ਆਉਂਦੇ ਹੈਗੇ।
ਇਹ ਤਾਂ ਗੱਲ ਹੈਗੀ। ਇੱਕ ਨਾ ਬਾਬਾ ਮੇਰਾ ਸਰੀਰ ਨਾ ਥੱਕਿਆ ਥੱਕਿਆ ਰਹਿੰਦਾ ਹੈਗਾ, ਬੁਝਿਆ ਬੁਝਿਆ ਰਹਿੰਦਾ, ਕਿਉਂ ਰਹਿੰਦਾ ਹੈਗਾ ਇਹ ਨੀ ਮੈਨੂੰ ਪਤਾ।
ਅੱਛਾ, ਬੁਝਿਆ ਰਹਿੰਦਾ ਪਹਿਲਾਂ ਸਹੁਰੀਏ ਤੇਰੇ ਥੌਲਾ ਪਾਉਣ ਦੇ ਪਹਿਲਾਂ। ਕਿਉਂ ਆਰਾਮ ਜਾਉਂਦਾ?
ਹਾਂ ਬਾਬਾ, ਬਾਬਾ ਤੁਸੀਂ ਆਹ ਆਏ।
ਓਏ ਥੌਲਾ ਪਾਉਣਾ ਸਹੁਰੀਏ, ਮਾਂਗਰ ਹੱਥ ਰੱਖਣਾ ਪੈਂਦਾ, ਕਈ ਵਾਰੀ ਪਿੱਛੇ ਲਮਕ ਜੇ।
ਅੱਛਾ ਅੱਛਾ ਅੱਛਾ
ਦੇਖ।
ਬਾਬਾ, ਇੱਕ ਥੋੜੇ ਨਾਲ ਹੋ ਜੂੰਗੀ ਠੀਕ ਕਿ ਫੇਰ ਵੀ ਪਵਾਉਣਾ ਪਊਗਾ?
ਫਿਰ ਵੀ ਪਾਉਣਾ ਪਊਗਾ ਸਹੁਰੀਏ ਥੌਲਾ।
ਅੱਛਾ, ਚਲ ਉਹ ਤਾਂ ਠੀਕ ਹੈ।
ਹੁਣ ਤੇਰੀ ਮੈਂ ਕਣ ਕੱਢਦਾ।
ਹਾਂ ਬਾਬਾ ਜੀ, ਮੇਰੀ ਪੁੱਛ ਕੱਢੋ ਵੀ ਨਿਕਲਦੀ ਆ ਵੀ ਆਹ।
ਆ ਚੱਲ ਪੀਰਾ ਪਹੁੰਚ।
ਬਾਬਾ ਤਾਂ ਮੈਨੂੰ ਤਾਂ ਲੱਗਦਾ।
ਲੈ ਸਹੁਰੀਏ ਬਹਿ ਜਾ, ਕੋਈ ਨਾ ਤੇਰੀ ਕੱਢਦੇ ਆ ਪੁੱਛ।
ਨਾ ਬਾਬਾ ਜੀ, ਕੋਈ ਗੱਲ ਨੀ, ਕੋਈ ਗੱਲ ਨੀ।
ਚੱਲ ਬਾਬਾ, ਚੱਲ ਪਹੁੰਚ। ਚੱਲ ਆ ਜਾ ਬਾਬਾ, ਆ ਜਾ, ਆ ਜਾ ਪੀਰਾ। ਹਾਂ ਸਹੁਰੀਏ, ਲਾਲ ਬਾਰੇ ਕਾਣ ਪਾਇਆ Soni begam.
ਹਾਂ ਹਾਂ ਬਾਬਾ ਜੀ।
ਠੀਕ ਹੈ, ਜੇ ਤੈਨੂੰ ਬੱਚਿਆਂ ਦਾ ਫਲ ਪਾ ਲਈਏ, ਮੰਨੇ ਬਾਬਿਆਂ ਨੂੰ?
ਹਾਂ ਬਾਬਾ ਜੀ, ਧੰਨ ਹੋ ਜਾ ਜੇ ਬੱਚੇ ਦਾ ਫਲ ਪਾ ਦੋ ਤੁਸੀਂ।
ਫੇਰ ਹੀ ਬਾਬੇ ਨੂੰ ਮੰਨੇਗੀ।
ਹਾਂ ਬਾਬਾ ਜੀ।
ਬਾਬੇ ਦੀ ਸੇਵਾ ਕਰੇਗੀ?
ਬਾਬਾ ਜੀ, ਮੈਂ ਤਾਂ ਸੇਵਾ ਦਿਨ ਰਾਤ ਕਰੂੰਗੀ, ਬਸ ਮੇਰੀ ਝੋਲੀ ਦਾਤ ਪਾ ਦਿਓ ਮੇਰੇ ਪੁੱਤ ਦੀ ਬਸ ਇੱਕ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਚਿਰਾਗ ਬੱਤੀ ਲਾਉਣੀ ਹੈ ਬਾਬਿਆਂ ਦੇ?
ਬਾਬਾ ਜੀ, ਮੇਰਾ ਘਰ ਵਾਲੇ ਲਾਉਂਦਾ ਸੀ ਪਹਿਲਾਂ, ਹੁਣ ਦਾਰੂ ਪਿਆਲਾ ਪੀਂਦਾ ਹੁਣ ਕੋਈ।
ਤੂੰ ਵੀ ਨਾ ਨੁੱਕਰ ਜੀ ਕਰਦੀ ਰਹੀ ਏ।
ਬਾਬਾ ਜੀ, ਕੀ ਕਰਾਂ, ਮੇਰਾ ਤਾਂ ਰੱਬ ਤੋਂ ਵਿਸ਼ਵਾਸ ਹੀ ਉੱਠਿਆ ਹੋਇਆਗਾ।
ਬਸ ਫੇਰ ਤੂੰ ਆਖਿਆ ਬਾਬੇ ਨੂੰ ਮੈਂ ਮੱਥਾ ਨਹੀਂ ਟੇਕਦੀ, ਬਾਬੇ ਨੂੰ ਮੈਂ ਨਹੀਂ ਕਰਦੀ।
ਬਾਬਾ, ਮੈਂ ਕੀ ਕਰਾਂ, ਮੈਨੂੰ 10 ਸਾਲ ਹੋ ਗਏ ਬਾਬਿਆਂ ਨੂੰ ਪੂਜਦੀ ਨੂੰ, ਮੱਥੇ ਰਗੜਦੀ ਨੂੰ।
ਬਸ ਫੇਰ ਉਹੀ ਥੋਂ ਤਾਂ ਵਾਧਾ ਵਧਿਆ ਤੇਰਾ।
ਬਾਬਾ ਜੀ, ਕਰੋ ਕਿਰਪਾ ਕੋਈ।
ਬਾਬੇ ਨੂੰ ਮੰਨੇਗੀ? ਮੰਨਣ ਲੱਗੇਗੀ, ਚਿਰਾਗ ਬੱਤੀ ਲਾਇਆ ਕਰੇਗੀ?
ਹਾਂ ਬਾਬਾ ਜੀ। ਲਾਇਆ ਕਰੂੰ ਬਾਬਾ ਜੀ, ਸਭ ਕੁਝ ਕਰੂੰਗੀ, ਬਸ ਤੁਸੀਂ ਟਕਿਆ ਕਰ ਦੋ ਬਸ।
ਚੱਲ ਫੇਰ, ਚੱਲ ਬਾਬਾ, ਆ ਜਾ ਬਾਬਾ, ਆ ਜਾ, ਆ ਜਾ। ਲੈ ਸਹੁਰੀਏ, ਤੇਰੀ ਪ੍ਰਮਾਤਮਾ ਨੇ ਸੁਣ ਲਈ, ਪ੍ਰੀਤੀ ਲੱਗਿਆ ਬਾਬਿਆਂ ਦੀ। ਦੋ ਮੁੰਡੇ ਹੋਣਗੇ ਜੋੜੇ ਤੇਰੇ ਦੋ।
ਧੰਨ ਆ ਬਾਬਾ, ਧੰਨ ਆ, ਧੰਨ।
ਮੰਨੇ ਬਾਬਿਆਂ ਨੂੰ?
ਹਾਂ ਬਾਬਾ, ਹਾਂ ਮੰਨੂਗੀ।
ਬਾਬਾ ਨੂੰ ਬਾਬੇ ਦੇ ਮੂਹਰੇ ਮੱਥਾ ਟੇਕ ਕੋਡੀ ਹੋ ਕੇ। ਬਾਬੇ ਨੂੰ ਮੰਨੇਗੀ ਕਿਵੇਂ ਨਹੀਂ ਸਹੁਰੀਏ? ਬਾਬੇ ਨੂੰ ਮੰਨੇਗੀ? ਬਹਿ ਜਾ, ਬਹਿ ਜਾ ਹੁਣ ਇੱਥੇ।
ਲੈ ਬਾਬਿਆਂ ਦੀ ਚੰਗੀ ਤਰ੍ਹਾਂ ਸੇਵਾ ਕਰਨੀ ਹੈ ਹੁਣ ਤੂੰ।
ਬਾਬਾ ਜੀ, ਜ਼ਰੂਰ ਸੇਵਾ ਕਰੂੰਗੀ, ਜ਼ਰੂਰ। ਜੋ ਕਹੋਗੇ ਉਹੀ ਕਰੂੰਗੀ। ਝਾੜੂ ਪੋਚਾ ਜਿਹੜਾ ਵੀ ਕੁਛ ਕਹੋਗੇ ਤੇ ਸੇਵਾ ਇੱਥੇ ਕਰਕੇ ਜਾਇਆ ਕਰੂੰ। ਹੋਰ ਦੱਸੋ।
ਇੱਕ ਸਿਆਣਾ ਕੋਈ ਵੀ ਆਵੇ ਘਰੇ ਮਾੜਾ ਮੰਗਤਾ, ਉਹਨੂੰ ਖਾਲੀ ਨਾ ਮੋੜੀ।
ਨਾ ਨਾ ਬਾਬਾ, ਜਿਹੜਾ ਵੀ ਕੋਈ ਬੁਰਜਗ ਆ ਜੇ, ਕੋਈ ਆ ਜੇ, ਦੇਖ ਸਿਆਣਾ ਆ ਜੇ, ਚਾਹੇ ਬੁੜਾ ਠੇਰਾ, ਚਾਹੇ ਜਵਾਕ ਆ ਜੇ, ਕੋਈ ਮਾੜ ਮੰਗਤਾ ਆ ਗਿਆ, ਮੈਂ ਤਾਂ ਕਦੇ ਖਾਲੀ ਮੋੜੇ ਨਹੀਂ, ਚਾਹੇ ਆਟੇ 'ਚ ਚਾਰ ਦਾਣੇ ਪਾ ਦਾਂ ਕਣਕ ਦੇ।
ਮੋੜੀ ਨਾ, ਤੇਰੇ ਭਾਗ ਖੁੱਲ ਗਏ ਅੱਜ ਤੋਂ, ਬਾਬਿਆਂ ਨੂੰ ਮੰਨੇਗੀ। ਕਿਤੇ ਮਰਜੀ ਵਗ ਜੀ, ਹੁਣ ਤੇਰੇ ਫਲ ਪਾਉਣਾਗਾ ਮੈਂ।
ਹਾਂ ਬਾਬਾ। ਠੀਕ ਆ ਬਾਬਾ।
ਚੱਲ ਬਾਬਾ। ਓ ਪੀਰਾ ਲਾਲਾਂ ਵਾਲਿਆ, ਸੁਣ ਲੈ ਅਰਜ਼ ਗਰੀਬ ਦੀ। ਓ ਇੱਕ ਲੈ ਕੇ ਤੇਰੇ ਕੋਲੇ ਪੀਰਾ ਅਰਜ਼ ਆਈ ਐ, ਖਾਲੀ ਦਰ ਤੋਂ ਮੋੜੀ ਨਾ ਪੀਰਾ, ਸੁਣ ਲੈ ਗਰੀਬਣੀ ਦੀ ਹਾਰ, ਖਾਲੀ ਪੀਰਾ ਮੋੜੀ ਨਾ। ਅੱਜ ਤਿੱਕਰ ਤੇਰੇ ਦਰ ਤੋਂ ਕੋਈ ਵੀ ਖਾਲੀ ਗਿਆ ਨੀ। ਲੈ ਸਹੁਰੀਏ, ਤੇਰੇ ਬੇੜੇ ਹੋ ਗਏ ਪਾਰ।
ਹਾਂ ਨਾ ਬਾਬਾ, ਬਾਬਾ ਮੈਨੂੰ ਐਂ ਦੱਸ ਦੋ ਵੀ ਇੱਕ ਵਾਰੀ ਚ ਹੀ ਉਹ ਹੋਊ ਜਾਂ ਫੇਰ ਵੀ ਮੈਨੂੰ ਦੁਬਾਰੇ ਆਉਣਾ ਪਊਗਾ?
ਦੁਬਾਰੇ ਕੋਈ ਆਉਣ ਦੀ ਲੋੜ ਨਹੀਂ ਸਹੁਰੀਏ, ਬਾਬਿਆਂ ਕੋਲੇ ਤਾਂ ਇੱਕ ਵਾਰੀ ਜੀ ਫਲ ਪੈ ਗਿਆ, ਬਸ ਧੰਨ ਧੰਨ ਹੋਈ ਤੇਰੀ। ਬਾਬਿਆਂ ਦੇ ਗੁਣ ਗਾਈ ਤੂੰ। ਆਹਾ, ਲੈ ਹੁਣ ਫਲ ਪਾਉਣਾ, ਤੇਰੇ ਦੂਜੇ ਕਮਰੇ 'ਚ ਫਲ ਪਊਗਾ।
ਬਾਬਾ ਜੀ, ਦੂਜੇ ਕਮਰੇ 'ਚ ਫਲ ਕਿਵੇਂ ਪਊਗਾ?
ਉੱਥੇ ਹੀ ਪਾਉਣਾ ਪਊਗਾ ਸਹੁਰੀਏ, ਦੂਜੇ ਕਮਰੇ 'ਚ ਫਲ ਪਊਗਾ।
ਅੱਛਾ, ਵੀ ਇੱਥੇ ਤੁਸੀਂ ਧੂਪ ਬੱਤੀ ਲਾਉਣੀ।
ਇੱਥੇ ਸਾਡੀ ਗੱਦੀ ਆ ਬਾਬਿਆਂ ਦੀ, ਇੱਥੇ ਨਹੀਂ ਅਸੀਂ ਫਲ ਪਾ ਸਕਦੇ।
ਅੱਛਾ।
ਬਾਬਿਆਂ ਦੀ ਲੰਘਣਾ ਅਸੀਂ ਕਦੇ ਵੀ ਨਹੀਂ ਕਰਦੇ।
ਠੀਕ ਹੈ ਬਾਬਾ।
ਹੁਣ ਚੱਲ ਉਧਰ, ਫਿਰ ਉਧਰ ਫਲ ਪਾਉਣੇ ਆਂਗੇ।
ਆ ਜਾਓ ਬਾਬਾ ਜੀ।
ਆ ਜਾ ਸਹੁਰੀਏ, ਮੰਨੀ ਬਾਬਿਆਂ ਨੂੰ ਫਿਰ। ਇੱਧਰ ਆ ਜਾ ਸਹੁਰੀਏ, ਇੱਧਰ ਫਲ ਪਊਗਾ। ਇੱਥੇ ਪੈ ਜਾ, ਫਲ ਪਾਵਾਂਗੇ।
ਬਾਬਾ ਜੀ, ਬਹਿ ਹੀ ਜਾਂਦੀ ਆ ਮੈਂ ਫਿਰ।
ਬਹਿ ਜਾ, ਹਾਂ ਬਹਿ ਜਾ, ਬਹਿ ਜਾ। ਆ ਚੱਕ ਫਲ, ਹਾਂ ਲੈ।
ਠੀਕ ਹੈ ਬਾਬਾ ਜੀ।
ਠੀਕ ਹੈ, ਮੱਥੇ ਨਾਲ ਲਾ ਲੈ ਇੱਕ ਵਾਰੀ।
ਬਾਬਾ ਜੀ, ਇਹ ਕਰਨਾ ਕੀ ਆ?
ਇਹ ਸੌਰੀਏ ਮਕੱਲੀ ਨੇ ਤੂੰ ਖਾਣਾ ਫਲ।
ਅੱਛਾ, ਮੈਂ ਖਾਣੇ ਆ। ਬਾਬਾ ਜੀ, ਹੈ ਕੀ ਆ ਇਹਦੇ ਚ?
ਜੇ ਕਿ ਤੈਨੂੰ ਨਹੀਂ ਪਤਾ, ਫਲਾ ਪਾਇਆ ਹੋਇਆ ਬਾਬੇ ਦਾ।
ਠੀਕ ਆ ਬਾਬਾ ਜੀ।
ਜੇ ਤੇਰੇ ਘਰ ਵਾਲੇ ਨੇ ਖਾ ਲਏ, ਇਹ ਨਹੀਂ ਪਤਾ ਉਹਦੇ ਮੁੰਡੇ ਹੋ ਜਾਣ।
ਹੈ ਬਾਬਾ ਜੀ?
ਹਾਂ, ਕੱਲੀ ਨੇ ਤੂੰ ਖਾਣਾ ਫਲ ਇਹ।
ਚੰਗਾ ਹੋ ਗਿਆ ਬਾਬਾ ਜੀ ਦੱਸਤਾ, ਐ ਨੀ ਪਤਾ ਫਲਾਂ ਨੂੰ ਤਾਂ ਉਹਦਾ ਸ਼ਰਾਬੀ ਆ, ਹਲਕ ਕੇ ਪੈਂਦਾ, ਕਿਤੇ ਚੋਰੀਆਂ ਚੱਕ ਕੇ ਖਾ ਜੇ।
ਬਸ ਇਹ ਧੂਪ ਬੱਤੀ ਲਾ ਕੇ, ਕੇਸੀ ਨਹਾ ਕੇ, ਵਧੀਆ ਸੁੱਚੇ ਕੱਪੜੇ ਪਾ ਕੇ ਫੇਰ ਖਾਣਾ ਇਹ ਫਲ।
ਤੇ ਵੀ ਆਪਾਂ ਨੂੰ ਬੈਠਣ ਦਾ ਕੋਈ ਚੜਦੇ ਛਿਪਦੇ ਦਾ ਤਾਂ ਨਹੀਂ ਹੈਗਾ?
ਕੋਈ ਚੜਦੇ ਦਾ ਨਹੀਂ ਕੋਈ, ਬਸ ਸੁੱਚੇ ਕੱਪੜੇ ਹੋਣੇ ਚਾਹੀਦੇ ਐ, ਕੇਸੀ ਨਹਾਤੀ ਹੋਣੀ ਚਾਹੀਦੀ ਐ। ਬਸ ਘਰ ਵਾਲੇ ਤੋਂ ਬਚਤ ਰੱਖੀ, ਜੇ ਉਹ ਖਾ ਗਿਆ ਇਹ ਨਹੀਂ ਪਤਾ ਮੁੰਡੇ ਉਹਦੇ ਹੋ ਜਾਣ ਜੌਲੇ।
ਨਾ ਨਾ ਬਾਬਾ, ਇਹੋ ਜਿਹੇ ਦਾ ਮੈਂ ਧਿਆਨ ਰੱਖੂੰਗੀ।
ਤੇ ਇੱਕ ਗੱਲ ਹੋਰ ਨੋਟ ਕਰ ਲੈ ਮੇਰੀ, ਰਹਿਣਾ ਤੈਨੂੰ ਸੰਤਾਂ ਬਾਬਿਆਂ ਕੋਲੇ ਹੋਊ, ਚੌਂਕੀਆਂ ਲਾਉਂਗਾ ਤੇਰੀਆਂ 15।
ਬਾਬਾ ਜੀ, ਤੁਸੀਂ ਤਾਂ ਕਹਿੰਦੇ ਸੀ ਦੁਬਾਰੇ ਆਉਣ ਦੀ ਲੋੜ ਨਹੀਂ।
ਓਏ ਬਾਬਿਆਂ ਨੂੰ ਉੱਪਰੋਂ ਹੁਕਮ ਆਇਆਗਾ ਸਰਕਾਰ ਦਾ।
ਬਾਬਾ ਜੀ, ਫਿਰ ਮੈਂ ਕਿੰਨੀਆਂ ਚੌਂਕੀਆਂ?
15 ਲੱਗਣਗੀਆਂ।
ਬਾਬਾ ਜੀ, ਮੈਂ ਤਾਂ
ਬਾਬੇ ਦੀਆਂ ਲੱਤਾਂ ਵੀ ਦੱਬਣੀਆਂ ਪੈਣਗੀਆਂ, ਸਿਰ ਵੀ ਘੁੱਟਣਾ ਪਊਗਾ, ਫੇਰ ਹੀ ਫਲ ਪਾਇਆ ਤੈਨੂੰ ਰਾਸ ਆਊਗਾ ਬਾਬੇ ਦਾ।
ਬਾਬਾ ਜੀ, ਕਰਤਾ ਮੈਂ ਸਾਰਾ ਕੁਝ ਹੀ ਦੂੰ, ਲੱਤਾਂ ਵੀ ਦੱਬ ਦੂੰ, ਸਿਰ ਵੀ ਦੱਬ ਦੂੰ, ਤੁਹਾਨੂੰ ਕੇਸੀ ਵੀ ਨਮਾ ਦੂੰ। ਗੱਲ ਕਰ ਬਾਬਾ ਜੀ ਮੈਂ ਆਈ।
ਬਸ ਇੱਕ ਗੱਲ ਮੇਰੀ ਹੋਰ ਨੋਟ ਕਰ ਲੈ, ਘਰ ਵਾਲੇ ਨੂੰ ਦੱਸਣਾ ਨਹੀਂ ਮੈਂ ਕਿੱਥੇ ਜਾਨੀ ਆ, ਘਰ ਵਾਲੇ ਤੋਂ ਚੋਰੀਓਂ ਆ ਕੇ ਮੈਥੋਂ ਫਲ ਪਵਾ ਲੈ।
ਬਾਬਾ ਜੀ, ਇਹੀ ਗੱਲ ਤਾਂ ਮੈਂ ਕਦੋਂ ਹੀ ਤੁਹਾਨੂੰ ਕਹੀ ਜਾਂਦੀ ਆ ਵੀ ਮੈਂ ਘਰੋਂ ਚੋਰੀਆਂ ਆਉਂਦੀ ਆ, ਇੰਨੇ ਦਿਨ ਮੈਂ ਨਹੀਂ ਆ ਸਕਦੀ।
ਬਸ ਲਾਤ ਤਾਂ ਤੂੰ ਲੈਣੀ ਹੈ ਸੌਰੀ, ਤੇਰੇ ਘਰ ਵਾਲੇ ਨੇ ਤਾਂ ਨਹੀਂ ਲੈਣੀ, ਦੁਖੀ ਤਾਂ ਅੱਜ ਤੂੰ ਐ।
ਫਿਰ ਮੈਂ
ਬਾਬੇ ਨੇ ਬਾ ਐਡਾ ਵੱਡਾ ਤੇਰਾ ਕੰਮ ਕਰਕੇ ਦਿੱਤਾ ਹੈਗਾ।
ਬਾਬਾ ਜੀ, ਮੈਂ ਚੋਰੀਆਂ ਆਉਣੀ ਹੈਗੀ, ਉਹ ਤਾਂ ਫਿਰ ਉਹ ਮੈਨੂੰ ਪੁੱਛੂਗਾ ਕਿੱਥੇ ਜਾਂਦੀ ਆ, ਕੀ ਕਰਦੀ ਆ, ਜੇ ਮੇਰੇ ਮਗਰ ਆ ਗਿਆ ਫਿਰ ਵੀ ਬਾਬਾ ਪੰਗਾ ਪੈ ਜਾਊਗਾ।
ਉਹ ਕੁਛ ਨਹੀਂ ਹੁੰਦਾ ਸੌਰੀਏ, ਲਾਜ ਲੈ ਲੈ, ਉਹਦੇ ਮਗਰ ਨਾ ਲੱਗ ਬੂਝੜ ਦੇ।
ਬਾਬਾ ਜੀ, ਮੈਂ ਐ ਕਹਿੰਦੀ ਸੀ ਥੋੜੀ ਘਣੀ ਕਿਰਪਾ ਕਰ ਦੋ, ਚੌਂਕੀਆਂ ਘਟਾ ਦੋ।
ਚੌਂਕੀਆਂ ਤਾਂ ਨਹੀਂ ਘਟਦੀਆਂ, ਚੌਂਕੀਆਂ ਤਾਂ 15 ਹੀ ਲੱਗਣਗੀਆਂ। ਬਾਬੇ ਦੀ ਗੱਦੀ ਤੇ ਵੀ ਆਉਣਾ ਪਊ, ਝਾੜੂ ਕੱਪਾ ਲਾਉਣਾ ਪਊ, ਧੂਪ ਬੱਤੀ ਲਾਉਣੀ ਪਊ, ਫੇਰ ਹੋਊਗਾ।
ਚਲੋ ਬਾਬਾ ਜੀ, ਮੈਨੂੰ ਤਾਂ ਕੁਛ ਨਹੀਂ ਚਾਹੀਦਾ ਹੈਗਾ।
ਕਿਸੇ ਖੋਣ ਵਾਸਤੇ ਕੁਛ ਕਰਨਾ ਵੀ ਪਊ ਬਾਬੇ ਦਾ।
ਮੈਨੂੰ ਤਾਂ ਬਸ ਮੈਂ ਐਂ ਚਾਹੁੰਦੀ ਆ ਵੀ ਮੇਰੇ ਧੀ ਪੁੱਤ ਹੋ ਜੇ, ਮੈਂ ਕੁੱਖੋਂ ਫੁੱਟ ਜਾ, ਮੇਰੇ ਤਾਂ ਲਾਜ ਚਾਹੀਦੀ ਆ, ਮੇਰੇ ਘਰੇ ਪੈਰ ਲੱਗ ਜਾਣ। ਕਹਿੰਦੇ ਹੁੰਦੇ ਆਗੇ 12 ਸਾਲ ਤੋਂ ਤਾਂ ਰੱਬ ਰੂੜੀ ਦੀ ਸੁਣ ਲੈਂਦਾ, ਪਰ 12 ਸਾਲ ਮੇਰੇ ਵਿਆਹ ਨੂੰ ਹੋਣ ਵਾਲੇ ਆ, ਰੱਬ ਨੇੜੇ ਆ ਕੇ ਹੁਣ ਮੇਰੀ ਸੁਣਨ ਲੱਗਿਆ।
ਉਹ ਕੋਈ ਨਹੀਂ ਸਹੁਰੀਏ, ਘਬਰਾ ਨਾ, ਬਾਬੇ ਜਿਉਂਦੇ ਆਗੇ, ਤੈਨੂੰ ਫਲ ਪਾ ਕੇ ਤੋਰਨਗੇ। ਤੇਰੇ ਮੁੰਡਾ ਨਾ ਹੋਇਆ ਬਾਬਿਆਂ ਨੂੰ ਮੰਨੀ ਨਾ, ਨਾਲ ਖੜੇ ਹਟ ਕਹਿਦੀ ਬਾਬੇ ਨੂੰ ਚੁੱਪ ਭੰਡਾਰੀ ਨੂੰ।
ਚੱਲ ਠੀਕ ਹੈ ਬਾਬਾ ਜੀ। ਚੰਗਾ ਬਾਬਾ, ਕੋਈ ਗੱਲ ਨੀ ਫਿਰ।
ਚੱਲ ਤੂੰ ਇੱਥੇ ਆਰਾਮ ਕਰ, ਮੈਂ ਬਾਹਰ ਜਾਨਾਗਾ।
ਬਾਬਾ ਜੀ, ਫਿਰ ਹੁਣ ਮੈਂ ਚਲੀ ਜਾਂਦੀ ਆ।
ਉਹ ਨਾ ਸਹੁਰੀਏ, ਆਰਾਮ ਕਰ ਲੈ ਇੱਥੇ 10 ਮਿੰਟ, ਬਾਬੇ ਆਉਂਦੇ ਆ ਗੱਦੀ ਵਧਾ ਕੇ।
ਅੱਛਾ ਬਾਬਾ ਜੀ, ਜਾ ਆਇਓ, ਕੋਈ ਨੀ, ਮੈਂ ਸੇਵਾ ਕਰਕੇ ਜਾਊਂ ਅੱਜ ਦੀ ਫਿਰ।
ਹਾਂ, ਗੱਦੀ ਵਧਾ ਕੇ ਆਉਂਦੇ ਆ ਬਾਬੇ। ਲੈ ਚੁੱਬੜਦਾਸ ਬਾਬਾ, ਅੱਜ ਇਹਨੂੰ ਇੱਥੇ ਰੱਖ ਹੀ ਲੈਨੇ ਆਂਗੇ, ਇਹਦੇ ਫਲ ਪਾ ਕੇ ਚੰਗੀ ਤਰ੍ਹਾਂ ਤੋਰਾਂਗੇ, ਫੇਰ ਹੀ ਮੁੰਡਾ ਹੋਊਗਾ। ਚੱਲ ਬਾਬਾ ਇੱਧਰ ਗੱਦੀ ਵਧਾ ਦੇ, ਫੇਰ ਪਾਉਣਾ ਮੈਂ ਤੇਰੇ ਫਲ ਚੰਗੀ ਤਰ੍ਹਾਂ। ਲੈ ਬਹਿ ਜਾ ਬੱਲਾ।
ਸਹੁਰੀ ਜਨਾਨੀ ਤਾਂ ਤਗੜੀ ਹੈ, ਵਧੀਆ ਹੈਗੀ, ਬਾਬਿਆਂ ਦੀ ਸੇਵਾ ਕਰਦੀ ਹੈ। ਗਲੇ ਸਿਓ ਆ ਗਏ, ਦਾਗ ਲੱਗੇ ਹੋਏ ਸਿਓ ਪਾ ਕੇ। ਫਲ ਕਿਹੜਾ ਪਾਉਣਾ ਸੀ? ਫਲ ਤਾਂ ਬਾਬੇ ਹਜੇ ਪਾਉਣਗੇ ਤੈਨੂੰ। ਹੈਂ, ਉਹਦਾ ਗਲੇ ਸਿਓ ਆ ਗਏ ਦੋ, ਦਾਗ ਲੱਗਿਆ ਹੋਇਆ ਇਹਨਾਂ ਤੇ। ਬਾਬੇ ਦੇ ਆਉਂਦੀ ਜਾਂਦੀ ਰਹੂ, ਫਲ ਫੇਰ ਪਾਉਣਗੇ ਬਾਬੇ। ਹੂੰ, ਉਹ ਤਾਂ ਚੰਗੀ ਹੈ ਸੋਹਣੀ ਜਨਾਨੀ, ਵਧੀਆ ਹੈਗੀ, ਬਾਬਿਆਂ ਦੀ ਸੇਵਾ ਕਰਦੀ ਹੈ। ਅੱਜ ਰਾਤ ਐ ਨਹੀਂ ਪਤਾ ਇੱਥੇ ਹੀ ਰੱਖ ਲਈਏ। ਠੀਕ ਹੈ, ਬਾਬੇ ਨੂੰ ਪੁੱਛਦੇ ਆ, ਜਾਣੀ ਜਾਣਾ ਬਾਬੇ। ਇੱਕ ਗੱਲ ਨਹੀਂ, ਬਾਬਿਆਂ ਦੇ ਆਉਂਦੀ ਜਾਂਦੀ ਰਹੂ ਇਹਦੀ ਚੰਗੀ ਤਰ੍ਹਾਂ। ਹੁਣ ਤਾਂ ਇਹਨੂੰ ਕਹਿੰਦੇ ਵੀ ਚਲੀ ਜਾ, ਫਲ ਤੇਰੇ ਫੇਰ ਪਾਵਾਂਗੇ, ਵੀ ਹੱਥ ਨੇ ਜੀ ਆਈ ਤੂੰ। ਚੱਲ ਗੱਲ ਕਰਦਾ ਮੈਂ ਉਹਦੇ ਨਾਲ ਥੋੜੀ ਨਾ। ਰੋਗਾਂ ਦੀ ਮਾਰੀ ਪਈ ਐ, ਬਾਬੇ ਦੂਰ ਕਰਨਗੇ ਇਹਦੇ ਰੋਗ। ਕਿਉਂ ਸੌਰੀਏ?
ਬਾਬਾ ਜੀ, ਵਧਾਤੀ ਗੱਦੀ?
ਹਾਂ ਜੀ, ਵਧਾਤੀ।
ਬਾਬਾ ਜੀ, ਜੇ ਆਗਿਆ ਹੋਵੇ ਫਿਰ ਮੈਂ ਜਾਵਾਂ?
ਦੇਖ ਲੈ ਸੌਰੀਏ, ਰਹਿਣਾ ਰਹਿ ਜਾ।
ਨਾ ਬਾਬਾ ਜੀ।
ਅੱਜ ਰਾਤ ਉਰੀ ਰਹਿ ਜਾ ਬਾਬਿਆਂ ਕੋਲੇ।
ਨਾ ਨਾ ਬਾਬਾ ਜੀ, ਫਿਰ ਮੈਂ ਘਰੇ ਦੱਸ ਕੇ ਨਹੀਂ ਹੈਗੀ। ਚੱਲ ਜਦੋਂ ਫੇਰ ਕਦੇ ਆਈ, ਫਿਰ ਮੈਂ ਕੋਈ ਬਹਾਨਾ ਲਾਇਓ ਵੀ ਰਿਸ਼ਤੇਦਾਰੀ 'ਚ ਜਾਨੀ ਆ।
ਚੱਲ ਤੂੰ ਐ ਕਰੀ, ਕੱਲ ਨੂੰ ਆਥਣੇ ਜੀ ਆਈ, ਚੰਗੀ ਤਰ੍ਹਾਂ ਫਲ ਪਾਵਾਂਗੇ।
ਕੱਲ ਨੂੰ ਹੱਥ ਨੇ ਬਾਬਾ?
ਹਾਂ, ਆਥਣੇ ਫਲ ਪਊਗਾ ਤੇਰੇ।
ਬਾਬਾ, ਫਿਰ ਐਂ ਕਹਿੰਦੀ ਸੀ, ਅੱਜ ਤਾਂ ਹੁਣ 3 ਤਾਂ ਵੱਜ ਗਏ, ਫਿਰ ਮੈਂ ਐਂ ਕਰਦੀ ਆ, ਮੇਰੀ ਭੈਣ ਆ ਇੱਥੇ ਪਿੰਡ ਨੇੜੇ, ਮੈਂ ਉਹਦੇ ਕੋਲੇ ਵਗ ਜੰਨੀ ਆ, ਆਥਣੀ ਆ ਜੂ ਅੱਜ ਹੀ।
ਹਾਂ, ਉਹ ਤੇਰੀ ਮਰਜ਼ੀ, ਜੇ ਬਾਬਿਆਂ ਕੋਲੇ ਰਹਿਣਾ ਬਾਬਿਆਂ ਕੋਲੇ ਰਹਿ ਜਾ, ਤੇਰੀ ਭੈਣ ਕੋਲੇ ਜਾਣਾ ਭੈਣ ਕੋਲੇ ਵਗ ਜਾ।
ਆਏ ਆ ਹੁਣ ਚੱਲ ਥੋੜਾ ਸਮਾਂ, ਹੁਣ ਦੇਖ ਬਾਬਾ ਮੈਂ ਇਕੱਲੀ ਵੀ ਨਹੀਂ ਰਹਿ ਸਕਦੀ, ਕੋਈ ਹੋਰ ਆ ਕਰ ਜਾਂਦਾ ਹੈ।
ਉਹ ਤਾਂ ਠੀਕ ਆ ਭਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਤੇ ਮੈਂ ਐਂ ਕਰਦੀ ਆ, ਫਿਰ ਮੈਂ ਆਥਣ ਨੂੰ ਦੁਬਾਰੇ ਆ ਜੂੰਗੀ।
ਹਾਂ, ਆਥਣੇ ਆ ਜੀ, ਰਾਤ ਕੱਟਣੀ ਪਊਗੀ।
ਕੋਈ ਗੱਲ ਨਹੀਂ, ਮੈਂ ਰਾਤ ਦੀ ਚੌਂਕੀ ਆ।
ਰਾਤ ਦੀ ਚੌਂਕੀ ਆ ਬਾਬਿਆਂ ਦੀ।
ਚੱਲ ਫਿਰ ਮੈਂ 10 ਵਜੇ ਨੂੰ ਮੁੜ ਜੂ ਐ ਤਾਂ।
ਹਾਂ, ਨਾ ਰਹਿ ਉਰੇ ਰਹਿ ਜੀ ਸੌਰੀ, ਨਾ ਕੁੱਤਾ ਬਿੱਲਾ ਕੋਈ ਮੰਗਰ ਪੈ ਜਾਊਗਾ, ਰਾਤ ਇੱਥੇ ਹੀ ਕੱਟ ਲਈ।
ਅੱਛਾ ਬਾਬਾ ਫਿਰ।
ਨਾਲੇ ਫਲ ਪਾ ਦਾਂਗੇ ਤੇਰੇ ਚੰਗੀ ਤਰ੍ਹਾਂ ਨਾਲ।
ਬਾਬਾ, ਫਲ ਤਾਂ ਫਿਰ ਮੇਰੇ ਕੋਲ ਹੈਗੇ ਆ, ਤਾਂ ਮੈਂ ਖਾ ਲੂੰ ਆਪੇ।
ਕੋਈ ਨਹੀਂ, ਖਾ ਲਈ ਬਾਬੇ, ਹੋਰ ਚੰਗੀ ਤਰ੍ਹਾਂ ਸੇਵਾ ਬਾਬਿਆਂ ਦੀ ਕਰ ਲਈ।
ਹਾਂ ਬਾਬਾ, ਸੇਵਾ ਤਾਂ ਤੁਹਾਡੀ ਮੈਂ ਜਿਵੇਂ ਕਹੋਗੇ ਉਵੇਂ ਕਰ ਦੂੰ ਬਾਬਾ ਜੀ, ਕੋਈ ਗੱਲ।
ਬਸ ਫੇਰ ਪਰ ਤੇਰੇ ਬੇੜੇ ਪਾਰ ਆ ਗਏ ਬਾਬਿਆਂ ਦੇ।
ਚਲੋ ਠੀਕ ਆ, ਹੋਰ ਬਾਬਾ ਦੇ ਦਿਓ ਆਗਿਆ ਫਿਰ ਮੈਨੂੰ।
ਜਾਓ ਜੀ ਬਾਬਾ।
ਠੀਕ ਹੈ ਜੀ, ਚਲ ਠੀਕ ਹੈ, ਠੀਕ ਹੈ, ਚੰਗਾ ਜੀ।
ਚੰਗਾ ਸਹੁਰੀਏ, ਰਾਜੀ ਖੁਸ਼ੀ ਰਹਿ।
ਇੱਕ ਹਾਂ ਸੱਚ ਬਾਬਾ ਜੀ, ਮੈਂ ਪੁੱਛਦੀ ਸੀਗੀ ਤੁਹਾਡੀ ਕੋਈ ਦਕਸ਼ਨਾ ਬਣਦੀ ਆ ਹੋਰ ਪੈਸੇ?
ਹਾਂ ਸਹੁਰੀਏ। ਕੋਈ ਨਹੀਂ ਬੱਚਾ, ਦਰਸਨਾ ਕੋਈ ਗੱਲ ਨਹੀਂ, ਤੇ ਜਦੋਂ ਫੇਰ ਆਏਂਗੇ ਫੇਰ ਦੱਸਣਗੇ ਬਾਬੇ।
ਚਲ ਠੀਕ ਹੈ ਬਾਬਾ ਜੀ ਫਿਰ।
ਬਾਬਾ ਹੁਣ ਬਾਬੇ ਨੂੰ ਆਰਾਮ ਕਰਨ ਦੇ 10 ਮਿੰਟ।
ਠੀਕ ਹੈ ਬਾਬਾ ਜੀ, ਚੰਗਾ।
ਚੰਗਾ, ਆਰਾਮ ਕਰ ਸਹੁਰੀ।
ਚੰਗਾ ਬਾਬਾ ਜੀ। ਚਲ ਬਾਬਾ ਤਾਂ ਬਲਾਈ ਚੰਗਾ ਗਾ ਹਨਾ, ਪੈਸੇ ਵੀ ਨਹੀਂ ਲੈਤੇ ਹੈਗੇ ਇੰਨੇ। ਲੈ ਬਲਾਈ ਚੰਗਾ ਗਾ ਬਾਬਾ ਤਾਂ ਹਨਾ, ਜਿਵੇਂ ਦੱਸਿਆ ਸੀਗਾ ਮੈਨੂੰ ਸਾਰਿਆਂ ਨੇ ਆ ਕੇ ਫਲ ਪਾਉਂਦਾ ਗਾ, ਨਾਲੇ ਪੈਸੇ ਨੀ ਇੰਨੇ ਲੈਂਦਾ, ਜਿੰਨਾ ਮੱਥਾ ਟੇਕਿਆ ਉਨੇ ਚ ਹੀ ਰਾਜੀ ਹੋ ਗਿਆ ਤੇ ਕਹਿੰਦਾ ਕਿ ਕੋਈ ਗੱਲ ਨੀ, ਲੈ ਜੋੜੇ ਜੋੜੇ ਮੁੰਡੇ ਹੋਣਗੇ ਤੇਰੇ। ਚੱਲ ਹੇ ਪਰਮਾਤਮਾ, ਬਸ ਸੁਖੀ ਰੱਖੀ ਇਸ ਘਰ 'ਚ, ਮੈਂ ਦੁਬਾਰੇ ਆਉਂਦੀ ਜਾਂਦੀ ਰਹਾਂ ਬਾਬੇ ਕੋਲੇ। ਫਸਾ ਜਾ ਕੇ ਮੈਂ ਫਲ ਖਾ ਕੇ ਖੁਸ਼ਖਬਰੀ ਸੁਣਾਦਾ ਮੇਰੀ ਸੱਸ ਨੂੰ, ਮੇਰੇ ਸੱਸ ਵੀ ਨਾਲ ਮੇਰੇ ਘਰ ਵਾਲਾ ਵੀ ਖੁਸ਼ ਹੋ ਜਾਣ ਵੀ ਹਾਂ ਇਹਦੇ ਵੀ ਜਵਾਕ ਹੋ ਜਾਊਗਾ, ਏਦਾਂ ਮੁੜ ਕੇ ਮੈਨੂੰ ਬਾਂਝ ਦਾ ਮਿਹਣਾ ਨਹੀਂ ਦੇਣਗੇ। ਮੈਂ ਤਾਂ ਬਾਬੇ ਦੇ ਸਾਰੀ ਉਮਰ ਪੈਰ ਧੋ ਧੋ ਪੀਊਂਗੀ।